ਦੇਖੋ ਜੀ, ਸਵਰਾਜ ਪਿੱਛੇ ਪਾ ਲਏ 9-9 ਦੇ ਫਾਲੇ। ਦੇਖਦੇ ਸਿਆਣਦਾ ਫਿਰ ਹੁਣ ਫਾਲਿਆਂ ਨੂੰ। ਫਾਲੇ ਤਾਂ ਮਾੜੇ ਜਿਹੇ ਲੱਗਦੇ ਟਰੈਕਟਰ ਪਿੱਛੇ। ਬਾਕੀ ਦੇਖ ਸਕਦੇ ਹੋ ਤੁਸੀਂ। ਬਾਕੀ ਖੇਤ ਮਾ ਜ਼ੋਰ ਦੇਖਦੇ ਆ। ਦੂਏ ਹਾਈ ਕਹਿੰਦੇ ਚੱਲੂਗਾ ਪੂਰਾ ਥੱਲੇ ਛੱਡ ਕੇ ਲਿਫਟ। ਟਰਬੋ ਲੱਗੀ ਵੀ, ਕਰਦੇ ਚੈੱਕ ਜ਼ੋਰ।
ਹੁਣ ਵੀਡੀਓ
ਜ਼ੋਰ ਚੈੱਕ ਕਰਕੇ ਆਉਂਦੇ ਮਾੜਾ ਜਿਹਾ ਟਰੈਕਟਰ ਦਾ। ਆ ਜਾਓ। ਮਾੜਾ ਜ਼ੋਰ ਚੈੱਕ ਕਰਕੇ ਆਉਂਦੇ। ਬਾਕੀ ਚੱਲ ਰਿਹਾ ਜੀ ਖੇਤ 'ਚ ਟਰੈਕਟਰ, ਦੇਖੋ। ਅੱਜ ਬੀਜ ਰਹੇ ਆ ਕਣਕ ਆਪਾਂ ਇੱਧਰ ਰੇਤੇ ਵਾਲੇ ਖੇਤਾਂ 'ਚ। ਬਾਕੀ ਸੁਪਰ ਸੀਡਰ ਗੈਲ ਬੀਜੀ ਆ। ਭੁੱਬਲ ਬਣਾਤੀ ਐ ਨਾ ਪੂਰੀ, ਦੇਖੋ। ਬਾਕੀ ਉਧਰ ਚੱਲ ਰਿਹਾ ਸਵਰਾਜ।